ਪੱਤਰਕਾਰ ਸਹਿਬਾਨ ਦਾ ਸਵਾਗਤ ਹੈ ਬਹੁਤ-ਬਹੁਤ ਧੰਨਵਾਦ ਅੱਜ ਮੇਰੇ ਨਾਲ ਜੀ ਮੇਰੇ ਨਾਲ ਕਰਨਲ ਬਲਬੀਰ ਸਿੰਘ ਜੀ ਜਿਹੜੇ ਕਿ ਇੱਕ ਸਰਵਿਸਮੈਨ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਹੈ ਉਹਨਾਂ ਦੇ ਨਾਲ ਹੋਰ ਫੌਜੀ ਸਹਿਬਾਨ ਵੱਡੀ ਗਿਣਤੀ 'ਚ ਮੇਰੇ ਨਾਲ ਬੈਠੇ ਹੈ ਇਹਨਾਂ ਦੀ ਐਸੋਸੀਏਸ਼ਨ ਦੇ ਮੈਂਬਰ ਹੈ ਪਿੱਛੇ ਇੱਕ ਮੇਰੇ ਬਿਆਨ ਨੂੰ ਤੋੜ ਮਰੋੜ ਕੇ ਉਹਦੇ ਅਰਥ ਗਲਤ ਤਰੀਕੇ ਨਾਲ ਕੱਢ ਕੇ ਪੇਸ਼ ਕੀਤਾ ਗਿਆ ਸੀ ਉਹਦੇ ਬਾਰੇ ਮੈਂ ਅੱਜ ਇਹਨਾਂ ਨਾਲ ਮੀਟਿੰਗ ਕੀਤੀ ਹੈ ਮੈਂ ਫੇਰ ਕਲੀਅਰ ਕਰਦਾ ਕਿ ਮੇਰੇ ਮਨ ਦੇ ਵਿੱਚ ਫੌਜੀਆ ਵੀਰਾਂ ਦਾ ਬਹੁਤ بڑا ਸਤਿਕਾਰ ਹੈ ਮੇਰਾ ਆਪਣਾ ਚਾਚਾ ਸਰੂਪ ਸਿੰਘ ਫੌਜੀ ਸੀ ਤੇ ਮੈਂ ਫੇਰ ਕਲੀਅਰ ਕਰਨਾ ਚਾਹੁੰਦਾ ਕਿ ਮੈਂ ਫੌਜੀ ਭਰਾਵਾਂ ਦੇ ਨਾਲ ਸਾਡਾ ਪਰਿਵਾਰ ਅੱਜ ਤੋਂ ਨਹੀਂ ਹਮੇਸ਼ਾ ਤੋਂ ਨਾਲ ਰਿਹਾ ਤੇ ਅੱਗੇ ਨੂੰ ਵੀ ਨਾਲ ਰਿਹਾ ਰਹਾਂਗੇ ਨਾ ਮੈਂ ਪਹਿਲਾਂ ਕਦੇ ਫੌਜੀਆਂ ਦੇ ਖਿਲਾਫ ਬੋਲਿਆ ਤੇ ਨਾ ਅੱਜ ਆਇਆ ਨਾ ਅੱਗੇ ਨੂੰ ਆਵਾਂਗਾ ਜਦੋਂ ਮੈਂ ਮੁੱਖ ਮੰਤਰੀ ਸੀ ਤਾਂ ਸਾਡੇ ਰੋਪੜ ਜ਼ਿਲ੍ਹੇ ਚ ਦੋ ਫੌਜੀ ਸ਼ਹੀਦ ਹੋਏ ਤਾਂ ਮੈਂ ਐਜ ਮੁੱਖ ਮੰਤਰੀ ਉੱਥੇ ਜਾ ਕੇ ਉਹਨਾਂ ਦੇ ਅਰਥੀ ਨੂੰ ਕੰਦਾ ਦਿੱਤਾ ਤੇ ਉਹਨਾਂ ਦੇ ਪਰਿਵਾਰਾਂ ਨੂੰ ਮਿਲਿਆ ਤੇ ਹਰ ਯੋਗ ਸਹਿਯਤਾ ਜੋ ਵਰਦੀ ਸੀ ਸਰਕਾਰ ਵੱਲੋਂ ਐਸੀ ਪਹਿਲਾਂ ਨਾਲੋਂ ਜ਼ਿਆਦਾ ਦਿੱਤੀ। ਸੋ ਅੱਜ ਫੇਰ ਮੈਂ ਕਲੀਅਰ ਕਰਦਾ ਕਿ ਮੇਰੇ ਜਿਹੜਾ ਬਿਆਨ ਨੂੰ ਤੋੜ ਮੋੜ ਕੇ ਪੇਸ਼ ਕੀਤਾ ਗਿਆ ਉਹ ਗਲਤ ਹੈ। ਫੌਜੀ ਭਰਾਵਾਂ ਨੂੰ ਕੁਝ ਉਸ ਤਰੀਕ ਦਾ ਵਿਲਾ ਲੱਗਿਆ ਕਿ ਸ਼ਾਇਦ ਚੰਨੀ ਨੇ ਸਾਡੇ ਖਿਲਾਫ ਬੋਲਿਆ। ਮੈਂ ਉਸ ਦਿਨ ਵੀ ਫੌਜੀ ਭਰਾਵਾਂ ਦੇ ਖਿਲਾਫ ਬੋਲਿਆ ਸੀ। ਮੈਂ ਇਹ ਕਿਹਾ ਸੀ ਕਿ ਕੌਣ ਲੋਕ ਹੈ ਜਿਹੜੇ ਚੋਣਾ ਦੇ ਦਿਨਾਂ 'ਚ ਹੀ ਆ ਕੇ ਸਾਡੇ ਫੌਜੀ ਭਰਾਵਾਂ ਤੇ ਅਟੈਕ ਕਰਦੇ ਆ। ਤੇ ਸਾਡੇ ਪਹਿਲਾਂ ਵੀ 40 ਫੌਜੀ ਸ਼ਹੀਦ ਹੋ ਗਏ ਸੀ ਤੇ ਹੁਣ ਫੇਰ ਸ਼ਹੀਦ ਹੋ ਗਿਆ ਉਹਦਾ ਸਾਨੂੰ ਰੋਸ ਹੈ ਜਿਹੜਾ ਸ਼ਹੀਦ ਹੋਇਆ ਦੁੱਖ ਹੈ ਤੇ ਅਸੀਂ ਉਹਨਾਂ ਨੂੰ ਸੰਧਾਂਜਲੀ ਵੀ ਪੇਟ ਕਰਦੇ ਤੇ ਉਹਨਾਂ ਦੇ ਪਰਿਵਾਰਾਂ ਦੇ ਨਾਲ ਵੀ ਖੜੇ ਤੇ ਮੈਂ ਫੌਜੀ ਭਰਾਵਾਂ ਦੇ ਨਾਲ ਵੀ ਖੜਾ ਤੇ ਮੈਂ ਕਲੀਅਰ ਕਰ ਰਿਹਾ ਹਾਂ ਫੌਜੀ ਸਾਹਿਬ ਤੇ ਮੈਂ ਕੰਨੂ ਬਲਬੀਤ ਸਿੰਘ ਪ੍ਰੈਜ਼ੀਡੈਂਟ ਐਕਸਕਿਊਸ਼ਨ ਮੈਨ ਤੇ ਮੇਰੇ ਨਾਲ ਆਏ ਮੇਰੇ ਐਸੋਸੀਏਸ਼ਨ ਦੇ ਮੈਂਬਰਾਂ ਨੂੰ ਤੁਹਾਨੂੰ ਸਾਰਿਆਂ ਦਾ ਸਾਰਿਆਂ ਨੂੰ ਜੈ ਹਿੰਦ ਤੇ ਸਤਿ ਸ੍ਰੀ ਅਕਾਲ ਪਿਛੇ ਦੇ ਜਦੋਂ ਇੱਕ 에어ਫੋਰਸ ਦੀ ਗੱਡੀ ਦੇ ਉੱਤੇ ਅਟੈਕ ਹੋਇਆ ਉਹਦੇ ਵਿੱਚ ਦੋ ਆਦਮੀ ਸ਼ਹੀਦ ਹੋਏ ਚਾਰ ਤੋਂ ਪੰਜ ਸੀਰੀਅਸ ਇੰਜਰਡ ਹੋਏ ਉਦੋਂ ਇੱਕ ਬਿਆਨ ਟ੍ਰਿਬਿਊਨ ਦੇ ਵਿੱਚ ਆਇਆ ਜਿਹਦੇ ਵਿੱਚ ਇਹ ਦੱਸਿਆ ਗਿਆ ਕਿ ਸਰਦਾਰ ਚੰਤ ਸਿੰਘ ਚੰਨੀ ਜਿਹੜੇ ਸਾਡੇ ਇਸ ਇਲਾਕੇ ਦੇ ਐਮਪੀ ਕੈਂਡੀਡੇਟ ਹੈਗੇ ਆ ਉਹਨਾਂ ਨੇ ਕਿਦਾਂ ਦਾ ਬਿਆਨ ਦਿੱਤਾ ਕਿ ਇਹ ਨਟੰਕੀ ਪਾਰਟੀ ਸਾਡੇ ਪੂਰੇ ਜਿੰਨੇ ਵੀ ਅਕਸਰ ਵਸਣ ਹੈਗੇ ਪੰਜਾਬ ਦੇ ਵਿੱਚ ਜੇ ਉਹਨਾਂ ਨੂੰ ਫੈਮਿਲੀ ਲਈ ਤੇ 22 ਲੱਖ ਦੇ ਕਰੀਬ ਹੈਗੇ ਆ ਉਹਨਾਂ ਦੇ ਵਿੱਚ ਇੱਕ ਰੋਸ ਦੀ ਲਹਿਰ ਚੱਲ ਪਈ ਕਿ ਇਹ ਕੀ ਹੋ ਗਿਆ ਜਿਹੜੇ ਸਾਡੇ ਸ਼ਹੀਦ ਹੋਏ ਆ ਇਹਦਾ ਮਤਲਬ ਉਹ ਨਟੰਕੀ ਦਾ ਹਿੱਸਾ ਹੈਗਾ ਇਹ ਸਾਡੇ ਮਨ ਨੂੰ ਬਹੁਤ ਚੁੱਭਿਆ ਜਿਹਦੇ ਕਰਕੇ ਅਸੀਂ ਬਹੁਤ ਵੱਡੇ ਲੈਵਲ ਤੇ ਪ੍ਰੋਟੈਸਟ ਤੇ ਪਤਨਕੀ ਕੀ ਕਰਨਗੇ ਸੀ ਲੇਕਿਨ ਜਦੋਂ ਅਸੀਂ ਆਪਣੇ ਇਲਾਕੇ ਦੇ ਐਮਐਲਏ ਪ੍ਰਗਟ ਸਿੰਘ ਨਾਲ ਗੱਲ ਕੀਤੀ ਉਹਨਾਂ ਨੇ ਕਿਹਾ ਨਹੀਂ ਇਦਾਂ ਦੀ ਗੱਲ ਨਹੀਂ ਹੋਈ ਕਿਉਂਕਿ ਸਰਦਾਰ ਚਰਨ ਸਿੰਘ ਜੱਲ ਨਹੀਂ ਹੋਰਾਂ ਨੇ ਨੈਕਸਟ ਡੇ ਬਿਆਨ ਦਿੱਤਾ ਹੈਗਾ ਤੇ ਇਦਾਂ ਦੀ ਕੋਈ ਗੱਲ ਨਹੀਂ ਹੈ ਫਿਰ ਅਸੀਂ ਇਹਨਾਂ ਨਾਲ ਮੀਟਿੰਗ ਕੀਤੀ ਤੇ ਸਾਨੂੰ ਇਹ ਬਿਲਕੁਲ ਕਲੀਅਰ ਹੋ ਗਿਆ ਕਿ ਇਹਨਾਂ ਦਾ ਵਾਅਦਾ ਜਿਹੜਾ ਸੀ ਉਹ ਤੋੜ-ਮੋੜ ਕੇ ਦਿੱਤਾ ਗਿਆ ਤੇ ਸਾਨੂੰ ਹੁਣ ਕਿਸੇ ਕਿਸਮ ਦਾ ਕੋਈ ਰੋਸ ਨਹੀਂ ਹੈ ਜਿਨ੍ਹਾਂ ਨੇ ਇਹ ਨਾਲ ਗੱਲ ਕੀਤੀ ਆ ਜਿਨ੍ਹਾਂ ਨਾਲ ਸਾਡੀ ਮੀਟਿੰਗ ਹੋਈ ਆ ਤੇ ਸਾਨੂੰ ਇਹ ਕੋਈ ਸ਼ੱਕ ਨਹੀਂ ਕਿ ਇਹ ਫੌਜੀਆ ਦੇ ਨਾਲ ਖੜਿਆ ਤੇ ਇਹ ਫੌਜੀਆ ਦੇ ਅਗੇਂਸਟ ਨਹੀਂ ਬੋਲਣ ਤੇ ਇਹ ਕਹਿੰਦੇ ਆ ਆਸੀਂ ਤੁਹਾਡਾ ਮਾਫੀ ਚਾਹਵਾਂਗੇ ਕਿ ਇਹਨਾਂ ਨੇ ਜੋ ਕਿਹਾ ਉਹ ਬਹੁਤ ਚੰਗਾ ਕਿਹਾ ਸਾਨੂੰ ਬੜੀ ਖੁਸ਼ੀ ਹੋਈ ਆ ਸਾਨੂੰ ਕੋਈ ਰੋਸ ਨਹੀਂ ਥੈਂਕ ਯੂ ਵੈਰੀ ਮਚ ਸਰ ਯੂਕੀ ਦੇ ਪ੍ਰਧਾਨਕਾਉਂਸਲਿੰਗ ਮੀਟਾਉਂ ਕਿ ਬਿਆਨ ਦੇ ਨਰਾਇਣ ਸਿੰਘ ਬਿੱਟੂ ਨੇ ਕਾਇ ਕਿ ਸੁਪਾਲ ਖੈਰਾ ਉਹ ਚਰਨਜੀਤ ਸਿੰਘ ਚੰਨੀ ਪੰਜਾਬ ਦੇ ਪ੍ਰਵਾਸੀਆਂ ਨੂੰ ਬਾਹਰ ਕੱਢਣਾ ਚਾਹੁੰਦੇ ਹਾਂ ਮੈਂ ਪ੍ਰਵਾਸੀਆਂ ਦੇ ਨਾਲ ਹਮੇਸ਼ਾ ਖੜਿਆ ਤੇ ਅੱਜ ਵੀ ਖੜਾ ਮੇਰੇ ਹਲਕੇ ਦੇ ਵਿੱਚ ਬਿਹਾਰੀ ਪ੍ਰਵਾਸੀ ਹੈ ਜਿਹੜੇ ਛੱਟਪੂਜਾ ਕਰਦੇ ਮੈਂ ਛੱਟ માતા ਦਾ ਮੰਦਰ ਆਪਣੇ ਮਰੰਡੇ ਦੇ ਵਿੱਚ ਬਣਵਾਇਆ ਛੱਟ ਪੂਜਾ ਲਈ ਜਗ੍ਹਾ ਦਿੱਤੀ ਤੇ ਆਪਣੇ ਗਰੰਟਾਂ ਦੇ ਕੇ ਛੱਟ ਪੂਜਾ ਦਾ ਹਾਲ ਵੀ ਬਣਾਇਆ ਤੇ ਅਸੀਂ ਇਕੱਠੇ ਅੱਜ ਨਹੀਂ ਹਰ ਵਾਰ ਹੋਲੀ ਖੇਲਦੇ ਹ ਤੁਸੀਂ ਮੇਰੀ ਪਿਛਲੀ ਹੋਲੀ ਨੂੰ ਪ੍ਰਵਾਸੀ ਮਜ਼ਦੂਰਾਂ ਦੇ ਨਾਲ ਹੋਲੀ ਖੇਲਦੇ ਦੀ ਵੀਡੀਓ ਵੀ ਦੇਖੀ ਹੋਏਗੀ ਤੇ ਸਾਡੇ ਪਰਿਵਾਰਾਂ ਦੇ ਵਿੱਚ ਏਕਤਾ ਹੈ ਅਸੀਂ ਇਕੱਠੇ ਹੋ ਕੇ ਚੱਲਦੇ ਹ ਛੱਟ ਪਰਵਾਸੀ ਮਜ਼ਦੂਰਾ ਨੇ ਪੰਜਾਬ ਨੂੰ ਬਿਲਡ ਕਰਨ ਦੇ ਵਿੱਚ ਵੱਡਾ ਯੋਗਦਾਨ ਪਾਇਆ ਅੱਜ ਵੀ ਬਿਲਡਿੰਗਾਂ ਦੇ ਠੇਕੇਦਾਰ ਪਰਵਾਸੀ ਮਜ਼ਦੂਰ ਹੈ ਉਹ ਸਾਡੇ ਪਰ ਆਇਆ ਜਿਹੜਾ ਸਾਡੇ ਪੰਜਾਬ ਚ ਆ ਕੇ ਬਸ ਗਿਆ ਉਹ ਸਾਡਾ ਹੈ ਤੇ ਅਸੀਂ ਉਹਦੇ ਨਾਲ ਮਿਲ ਕੇ ਚੱਲਾਂਗੇ ਸਰ ਪ੍ਰਧਾਨ ਮੰਤਰੀ ਵੀ ਅਬ ਪੰਜਾਬ ਤੁਰਾ ਕਰਨੇ ਲੱਗੇ ਹੈ 24 ਕੋ ਜਿਰੰਦਰ ਮੈਂ ਜਨਤਾਬਾ ਕੋ ਸੰਬੋਧਿਤ ਕਰਨਗੇ ਪ੍ਰਧਾਨ ਮੰਤਰੀ ਕਿਵੇਂ ਦੇਖੀਏ ਦੇਖੋ ਜੀ ਚੋਣਾ ਦੇ ਵਿੱਚ ਹਰ ਕੋਈ ਆਉਂਦਾ ਹੈ ਐਜ ਪ੍ਰਧਾਨ ਮੰਤਰੀ ਉਹ 10 ਸਾਲ ਦੇ ਪ੍ਰਧਾਨ ਮੰਤਰੀ ਹੈ ਮੈਂ ਬਸ ਇਨਾ ਪੁੱਛਣਾ ਚਾਹੁੰਦਾ ਕਿ ਜਿਸ ਦਿਨ ਇੱਥੇ ਆਣ ਇਨਾ ਜ਼ਰੂਰ ਦੱਸ ਦੇਣ ਕਿ ਅੱਜ ਤੱਕ ਪੰਜਾਬ ਨੂੰ ਕਿਹਾ ਦਿੱਤਾ ਹੈ ਤੇ ਹੁਣ ਕਈ ਕਹਿ ਰਹੇ ਜੀ ਉਹ ਵਾਪਸ ਮੁੜ ਗਏ ਸੀ ਉਹਨਾਂ ਨੇ ਬਹੁਤ ਕੁਝ ਦੇ ਕੇ ਜਾਣਾ ਸੀ ਉਸ ਤੋਂ ਬਾਅਦ ਜਿਹੜੀ ਪੈਨ ਦੀ سیاਹੀ ਮੁੱਕ ਗਈ ਉਹ ਦੁਬਾਰੇ ਕਦੇ ਭਰੇਗੀ ਕਿ ਨਹੀਂ ਭਰੇਗੀ ਇਹ ਵੀ ਮੈਂ ਪੁੱਛਣਾ ਚਾਹੁੰਦਾ ਕਿ ਫੇਰ ਕਿਉਂ ਨਹੀਂ ਕੁਝ ਦਿੱਤਾ ਸੋ ਮੇਰਾ ਇਨਾਕ ਸਵਾਲ ਹੈ ਕਿ ਸਾਡਾ ਇੱਥੇ 에ਅਰਪੋਰਟ ਬਣਿਆ ਪੰਜਾਬ ਵਿਧਾਨ ਸਭਾ ਦੇ ਵਿੱਚ ਅਸੀਂ ਇੱਕ ਮਤਾ ਪਾ ਕੇ ਕੇਂਦਰ ਸਰਕਾਰ ਨੂੰ ਅਪੀਲ ਕੀਤੀ ਕਿ ਇਹਦਾ ਨਾਮ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਰੱਖਿਆ ਜਾਵੇ ਲੇਕਿਨ ਕੇਂਦਰ ਸਰਕਾਰ ਜਿਹੜੀ ਕਿ ਭਾਜਪਾ ਦੀ ਸਰਕਾਰ ਹੈ ਇਹ Dalit ਵਿਰੋਧੀ ਹੋਣ ਕਰਕੇ ਇਹਨਾਂ ਨੇ ਉਸ ਦਾ ਨਾਮ ਰੱਖਿਆ ਨਹੀਂ ਹੁਣ ਸ਼ਾਇਦ ਜਿਨ੍ਹਾਂ ਦੀਆਂ ਪਾਵਨਾ ਚਲੇਗੀਆਂ ਵੋਟਾਂ ਲੈਣ ਵਾਸਤੇ ਫੇਰ ਅਨਾਉਂਸ ਕਰਨਗੇ ਅਸੀਂ ਰੱਖਾਂਗੇ ਲੇਕਿਨ ਹੁਣ ਸਾਨੂੰ ਇਹਨਾਂ ਤੇ ਕੋਈ ਵਿਸ਼ਵਾਸ ਨਹੀਂ ਹੈ ਆਪਣੀ ਸਰਕਾਰ ਆਏਗੀ ਐਸ.ਆਈ.ਐਸ ਦਾ ਨਾਮ ਗੁਰੂ ਰਵਿਦਾਸ ਮਹਾਰਾਜ ਜੀ ਦੇ ਨਾਮ ਤੇ ਰੱਖਾਂਗੇ। ਅੱਜ ਤੱਕ ਜਲੰਧਰ ਦੀ ਇੰਡਸਟਰੀ ਡੁੱਬ ਰਹੀ ਹੈ। ਬੀਜੇਪੀ ਦੀਆਂ ਕੇਂਦਰ ਸਰਕਾਰ ਦੀਆਂ ਨੀਤੀਆਂ ਕਰਕੇ ਚਮੜੇ ਦਾ ਉਦਯੋਗ ਖਤਮ ਹੋ ਰਿਹਾ ਹੈ, ਹੋ ਚੁੱਕਿਆ ਹੈ। ਇਹਨਾਂ ਦੀ ਮਾੜੀ ਨੀਤਾਂ ਕਰਕੇ ਸਪੋਰਟਸ ਇੰਡਸਟਰੀ ਖਤਮ ਹੋ ਰਹੀ ਹੈ ਤੇ ਟੂਲ ਦੀ ਇੰਡਸਟਰੀ, ਫੋਰਜਿੰਗ ਦੀ ਇੰਡਸਟਰੀ ਇਹ ਸਾਰੀਆਂ ਇੱਥੇ ਖਤਮ ਹੋ ਰਹੀਆਂ ਆ ਜਾਂ ਪਲਾਨ ਕਰ ਰਹੀਆਂ। ਕੇਂਦਰ ਸਰਕਾਰ ਦੇ ਵਿੱਚ ਕਾਂਗਰਸ ਅਲਾਈਅንስ ਦੀ ਸਰਕਾਰ ਬਣੇਗੀ ਤਾਂ ਇੱਥੇ ਦੀ ਇੰਡਸਟਰੀ ਦੁਬਾਰਾ ਫਲੋਰਿਸ਼ ਕਰੇਗੀ ਇਸ ਗੱਲ ਦੀ ਮੈਂ ਤੁਹਾਨੂੰ